ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਅਜਿਹੀ ਖਬਰ ਜਿਸ ਨੇ ਅਮਨ ਕਾਨੂੰਨ ਦੀ ਸਥਿਤੀ ਦੀ ਜਿਹੜੀ ਢਿੱਲੀ ਪਕੜ ਹੈ ਪੰਜਾਬ ਵਿੱਚ, ਉਸ ਨੂੰ ਨਸ਼ਰ ਕੀਤਾ ਹੈ। ਦੱਸ ਦਈਏ, ਅੱਜ ਕੱਲ ਗੋਲੀਆਂ ਦੀ ਗੂੰਜ, ਦਹਿਸ਼ਤ ਭਰੇ ਮਾਹੌਲ ਅਤੇ ਨੌਜਵਾਨਾਂ ਦੀ ਹਿੰਸਾ ਵੱਲ ਵੱਧ ਰਹੀ ਜਿਹੜੀ ਟੈਂਡੈਂਸੀ ਹੈ, ਰੁਝਾਨ ਹੈ, ਉਸ ਕਾਰਨ ਚਰਚਾ 'ਚ ਹੈ। ਕੁਝ ਕਾਨੂੰਨ ਦੀ ਜਿਹੜੀ ਵਿਵਸਥਾ ਹੈ, ਹਾਲਤ ਇੰਨੀ ਬੇਤਰਤੀਬ ਹੋ ਚੁੱਕੀ ਹੈ ਕਿ ਹੁਣ ਰੋਜ਼ਾਨਾ ਦੇ ਜਿਹੜੇ ਲੜਾਈ ਝਗੜੇ ਨੇ ਉਹ ਫਾਇਰਿੰਗ ਵਿੱਚ ਬਦਲ ਜਾਂਦੇ ਨੇ। ਦੱਸਦੀ ਅੰਮ੍ਰਿਤਸਰ ਗੁਰਦਾਸਪੁਰ ਨੈਸ਼ਨਲ ਹਾਈਵੇ ਉੱਤੇ ਬਟਾਲਾ ਬਾਈਪਾਸ ਨੇੜੇ ਅੱਜ ਉਸ ਵੇਲੇ ਹਾਹਾਕਾਰ ਮਚ ਗਈ ਜਦੋਂ ਦੋ ਗੁੱਟ ਆਪਸ 'ਚ ਆਮੋ ਸਾਹਮਣੇ ਹੋ ਗਏ ਔਰ ਕਾਰਨ ਦੱਸਿਆ ਜਾ ਰਿਹਾ ਸੀਗਾ ਕਿ ਲੜਕੀ ਨਾਲ ਦੋਸਤੀ ਕਰਕੇ ਕੋਈ ਰੰਜਿਸ਼ ਸੀ ਦੋਵਾਂ ਗੁੱਟਾਂ ਵਿੱਚ, ਜਿਸ ਕਰਕੇ ਗੋਲੀ ਚੱਲ ਗਈ ਔਰ ਦੋ ਜਿਹੜੇ ਨੌਜਵਾਨ ਇਸ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਦੇ ਨਾਮ ਰਾਹੁਲ ਅਤੇ ਹਰਦਿਆਲ ਦੱਸੇ ਜਾ ਰਹੇ ਹੈ। ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੇ ਇੱਕ ਦੋਸਤ ਨਾਲ, ਪਿੰਡ ਦੇ ਦੋਸਤ ਨਾਲ ਜਦੋਂ ਟਾਈਮ ਪੈ ਜਾਂਦਾ, ਦੋ ਗੁੱਟ ਆਪਸ 'ਚ ਟਾਈਮ ਪਾ ਲੈਂਦੇ ਆ, ਉਹਨਾਂ ਦੇ ਨਾਲ ਉਹ ਕਹਿੰਦੇ ਕਿ ਆਪਾਂ ਆਪਣੇ ਦੋਸਤ ਨਾਲ ਗਏ ਸੀਗੇ ਤੇ ਜਿਹੜੀ ਦੂਜੀ ਧਿਰ ਸਾਹਮਣੇ ਆਈ ਸੀ ਉਹਨਾਂ ਨੇ ਸਿੱਧੀ ਫਾਇਰਿੰਗ ਕਰ ਦਿੱਤੀ ਔਰ ਰਾਹੁਲ ਅਤੇ ਹਰਦਿਆਲ ਨਾਮਕ ਇਹ ਜਿਹੜੇ ਦੋ ਨੌਜਵਾਨ ਹੈ ਇਹ ਜ਼ਖਮੀ ਹੋ ਗਏ ਨੇ। ਇਹਨਾਂ ਦੇ ਗੋਲੀ ਲੱਗਦੀ ਹੈ ਔਰ ਉਹਨਾਂ ਨੂੰ ਤੁਰੰਤ ਬਟਾਲਾ ਦੇ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਜਾਂਦਾ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾਂਦੀ ਹੈ। ਬਟਾਲਾ ਪੁਲਿਸ ਥਾਣਾ ਇੰਚਾਰਜ ਸੁਰਿੰਦਰਪਾਲ ਸਿੰਘ ਦੇ ਦੱਸਿਆ ਕਿ ਉਹ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚ ਜਾਂਦੇ ਆ ਅਤੇ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਜ਼ਖਮੀ ਨੌਜਵਾਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਪੁਲਿਸ ਮੌਕੇ ਤੇ ਪਹੁੰਚਦੀ ਹੈ ਅਤੇ ਆਪਣਾ ਕੰਮ ਸ਼ੁਰੂ ਕਰ ਦਿੰਦੀ ਹੈ। ਦੱਸ ਦਈਏ, ਇਹ ਮਾਮਲਾ ਸਿਰਫ ਇੱਕ ਰੰਜਿਸ਼ ਜਾਂ ਨੌਜਵਾਨੀ ਦੀ ਜਿਹੜੀ ਜੋਸ਼ੀਲੀ ਜਿਹੜੀ ਉਹਨਾਂ ਦੀ ਸੋਚ ਹੁੰਦੀ ਹੈ ਉਹ ਸਿਰਫ ਨਹੀਂ ਹੈ ਜਾਂ ਫੈਸਲੇ ਦੀ ਗੱਲ ਨਹੀਂ ਹੈ। ਇਹ ਪੰਜਾਬ ਦੀ ਉਹ ਤਸਵੀਰ ਹੈ ਜਿੱਥੇ ਕਾਨੂੰਨ ਦੀ ਪਕੜ ਹੁਣ ਢਿੱਲੀ ਹੋ ਗਈ ਹੈ। ਹੁਣ ਸਮਾਂ ਆ ਗਿਆ ਕਿ ਸਿਸਟਮ ਨੂੰ ਚੌਕਸ ਕੀਤਾ ਜਾਵੇ। ਨੌਜਵਾਨੀ ਜਿਹੜੀ ਆ ਉਹ ਹਥਿਆਰ ਛੱਡ ਕੇ ਪੰਜਾਬ ਦੀ ਜਿਹੜੀ ਅਸਲੀ ਤਸਵੀਰ ਹੈ ਉਸ ਨੂੰ ਦੇਖੇ, ਇਸ ਲਈ ਪ੍ਰਸ਼ਾਸਨ ਨੂੰ ਕੰਮ ਕਰਨਾ ਚਾਹੀਦਾ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਜੇ ਪਿੰਡ ਮੇਰਾ ਮੂਲਿਆਲ ਜੇ।
ਕੀ ਗੱਲ ਹੋਈ ਹੈ, ਦੱਸਿਓ ਸਾਰੀ ਡਿਟੇਲ।
ਸਰ, ਅਸੀਂ ਗਏ ਜੇ ਏਦਾਂ ਕੁੜੀ ਦੀ ਕਿਸੇ ਦੀ ਗੱਲ ਹੋਈ ਜੇ, ਮੁੰਡੇ ਨਾਲ ਮੱਝ ਤੇ ਗਏ ਜੇ। ਅਸੀਂ ਹਲੇ ਮੋਟਰਸਾਈਕਲ ਉਤਰ ਕੇ ਗੱਲ ਹੀ ਲੱਗੇ ਕਰਨ, ਉਹਨਾਂ ਨੇ ਮਿੰਟੋ ਮਿੰਟ ਪਿਸਟਲ ਆਪਣਾ ਲੋਡ ਕਰਕੇ ਸਾਡੇ ਤੇ ਫਾਇਰ ਸਿੱਧੇ ਚਲਾ ਦਿੱਤੇ ਜੇ। ਉਹਨਾਂ ਨੂੰ ਮੌਕਾ ਵੀ ਨਹੀਂ ਦਿੱਤਾ ਕੋਈ ਗੱਲ ਕਰਨ।
ਕਿੰਨ-
ਤੁਹਾਡੇ ਕਿੱਥੇ ਲੱਗੀ ਹੈ ਜੀ?
ਸਰ, ਮੇਰੇ ਗੋਡੇ ਤੇ ਲੱਗੀ ਜੇ।
ਕਿਹਦੇ ਨਾਲ ਗਏ ਤੁਸੀਂ?
ਮੁੰਡੇ ਦੇ ਨਾਲ, ਵਿਸ਼ਾਲ ਸਿੰਘ ਦੇ ਨਾਲ ਗਏ ਜੇ। ਫਾਇਰ ਹੋਏ ਜੇ ਦੋ। ਪਹਿਲਾਂ ਇੱਕ ਝਗੜਾ ਕੁੜੀ ਦਾ ਸੀ, ਕੁੜੀ ਦੇ ਸਿਲਸਿਲੇ ਸੀ ਕੋਈ, ਉਹ ਖਾਰ ਖੂਰ ਕਹਿੰਦੇ ਰੰਜਿਸ਼ ਬਾਜੀ, ਤੇ ਉਹਨੇ ਫੋਨ ਲਾ ਕੇ ਕਹਿ ਤਾ ਵੀ ਇੱਥੇ ਆ ਰਾ ਤੇ ਨਾ ਵੇਖਣਾ ਵਾ ਓਦਾਂ ਏਦਾਂ ਓਦਾਂ।
ਤੇ ਜਿਨ੍ਹਾਂ ਨਾਲ ਤੁਹਾਡਾ ਝਗੜਾ ਹੋਇਆ ਸੀ, ਉਹ ਪਿੰਡ ਦੇ ਸੀ ਜਾਂ ਤ-
ਅਸੀਂ ਜ- ਨਾ ਨਾ, ਉਹ ਬੰਦੇ ਤਰਨ ਤਾਰਨ ਦੇ ਜੇ।
ਕਿੰਨੇ ਜਾਣੇ ਆਏ?
ਉਹ ਤਿੰਨ ਜਾਣੇ ਆਏ ਸਪਲੈਂਡਰ ਮੋਟਰਸਾਈਕਲ ਤੇ।
ਪਿਸਤੌਲ ਇੱਕੋ ਹੀ?
ਇੱਕੋ ਪਿਸਤੌਲ ਸੀ, ਪਿਸਤੌਲ ਵੀ ਦੋ ਨੰਬਰ ਦਾ ਸੀ ਮੇਰੇ ਖਿਆਲ ਨਾਲ।
ਤੇ ਇਹਨਾਂ ਨੇ ਮੈਨੂੰ ਸੱਦਿਆ ਸੀ ਮੁੰਡਿਆਂ ਨੇ, ਆਪਣੇ ਚਾਚੇ ਤਾਏ ਦੇ ਨੇ। ਹਾਲੇ ਮੈਂ ਗਿਆ ਵਾਂ ਤੇ ਮੋਟਰਸਾਈਕਲ ਤੋਂ ਉਤਰਿਆ ਵੀ ਨਹੀਂ ਆ ਤੇ ਮੋਟਰਸਾਈਕਲ ਤੋਂ ਉਹਨਾਂ ਨੇ ਪਹਿਲਾਂ ਮੋਟਰਸਾਈਕਲ ਤੋਂ ਉਤਰਿਆ ਵੀ ਨੀ, ਉਹਨਾਂ ਗੋਲੀ ਚਲਾਤੀ। ਉਹ ਸਿੱਧੀ ਗੋਲੀ ਵੱਜ ਗਈ ਉੱਥੇ।
ਫਾਇਰ ਦੋ ਹੋਏ ਜੀ, ਦੋ ਫਾਇਰ ਹੋਏ ਜੀ।
ਹਾਂਜੀ,
ਕਾਰਨ ਕੀ ਹੈ?
ਇੱਕ ਮੁੰਡੇ ਦੇ ਲੱਗਾ ਮੇਰੇ ਚਾਚੇ ਦੇ ਪੈਰ ਤੋਂ ਗੋਡੇ ਨੂੰ ਤੇ ਇੱਕ ਮੇਰੇ ਲੱਗਾ ਵੱਖੀ 'ਚ।
ਕਾਰਨ ਕੀ ਲੜਾਈ?
ਪਤਾ ਨਹੀਂ ਇਹਨਾਂ ਦੀ ਕੋਈ ਝਗੜਾ ਹੋਇਆ ਸੀ, ਚਾਚੇ ਦਾ, ਚਾਚੇ ਦੇ ਮੁੰਡੇ ਨਾਲ ਝਗੜਾ ਹੋਇਆ ਸੀ ਉਹਨਾਂ ਆਪਸ 'ਚ, ਪਤਾ ਨਹੀਂ ਕੀ ਗੱਲਬਾਤ ਹੋਈ ਕੀ ਨਹੀਂ।
ਉਹਨਾਂ ਦਾ।
ਉਹ ਤਰਨ ਤਾਰਨ ਦੇ ਜੀ।
ਤੁਹਾਡਾ ਨਾਮ?
ਪਤਾ ਨਹੀਂ ਨਾ ਸਰ ਵੀ ਮੈਂ ਉਹਨਾਂ ਨੂੰ ਇਹ ਵੀ ਇਹ ਵੀ ਇਹਨਾਂ ਦੇ ਨਾਲ ਆਏ ਆ, ਠੀਕ ਹੈ। ਤੇ ਹਾਲੇ ਮੈਂ ਸਰ ਮੋਟਰਸਾਈਕਲ ਤੇ ਉੱਤਰ ਨਹੀਂ ਲੱਗਾ ਤੇ ਉਹਨਾਂ ਨੇ ਪੈਂਦਿਆਂ ਗੋਲੀ ਠੋਕਤੀ।
ਟ੍ਰਿਪਲ ਰਾਈਡਿੰਗ ਸੀ, ਤੁਸੀਂ ਤਿੰਨ ਜਣੇ ਸੀ?
ਨਹੀਂ, ਆਪਾਂ ਦੋ ਹੀ ਜਣੇ ਸੀ।
ਤੁਹਾਡੇ ਕਿੱਥੇ ਲੱਗੀ ਜੀ?
ਉਹ ਦੂਜੇ ਦਿਨ ਲੱਗੀ ਤੇ ਇੱਥੇ ਲੱਗੀ ਵੱਖੀ 'ਚ।
ਅੱਜ ਇਨਫੋਰਮੇਸ਼ਨ ਆਈ ਹੈ ਇੱਕ ਜੀ, ਦੋ ਵਿਅਕਤੀ ਹੋਏ ਦਾਖਲ ਜੀ ਕਾਰਪੋਰੇਟ ਹਸਪੀਟਲ, ਹਰਦਿਆਲ ਤੇ ਰਾਹੁਲ ਆ, ਪਿੰਡ ਮੂਲਿਆਂਵਾਲ ਤੋਂ ਆ। ਇਹਨਾਂ ਦਾ ਲੜਾਈ ਝਗੜਾ ਹੋਇਆ ਵਾ, ਇਹਨਾਂ ਦੇ ਬਿਆਨ ਦਰਜ ਕਰਨ ਲਈ ਆਏ।
ਲੜਾਈ ਕਿਹੜੀ ਗੱਲੋਂ, ਕਿਹੜਾ ਕਾਹਦਾ ਝਗੜਾ ਇਹਨਾਂ ਦਾ?
ਇਹ ਤਾਂ ਬਿਆਨ ਦਰਜ ਕਰਕੇ ਵੇਖਦੇ ਜੀ ਜੋ ਵੀ ਝਗੜਾ ਹੈਗਾ। ਦੋ ਫਾਇਰ ਹੋਏ ਆ ਜੀ, ਇੱਕ ਦੇ ਗੋਡੇ ਤੇ ਥੱਲੇ ਲੱਗਾ ਜੀ, ਇੱਕ ਵੱਖੀ ਤੇ। ਹਾਂਜੀ, ਵੇਖਦੇ ਹਾਂ ਸਰ, ਇਹ ਬਿਆਨ ਦਰਜ ਕਰਕੇ ਵੇਖਦੇ ਹਾਂ ਜੀ, ਮੌਕੇ ਜਾ ਕੇ ਵੇਖਦੇ ਹਾਂ। ਬਿਆਨ ਦਰਜ ਕਰਨਾ ਜੀ, ਜੇ ਬਿਆਨ ਤੋਂ ਬਾਅਦ ਮੈਂ ਦੱਸਦਾ ਜੀ।
ਜੀ। ਕਿੰਨੇ ਜਣੇ ਆਏ? ਦੋ ਜਣੇ ਆਏ ਸੀਗੇ। ਇੱਕ ਦੋ ਜਣਿਆਂ 'ਚ ਪਹਿਲਾ ਜਿਹੜਾ ਪੇਸ਼ੈਂਟ ਆਇਆ, ਉਹਦਾ ਨਾਮ ਸੀਗਾ ਰਾਹੁਲ ਸਨ of Visakha Singh. ਇਹ ਮੁੱਲਿਆਂਵਾਲ ਦਾ ਰਹਿਣ ਵਾਲਾ ਹੈ। ਇਹ ਸਾਡੇ ਕੋਲ ਸਭ ਤੋਂ ਪਹਿਲਾਂ ਕੇਸ ਆਇਆ। ਇਹ ਛਾਤੀ ਵਿੱਚ ਗੋਲੀ ਗੋਲੀ ਮਾਸ ਵਿੱਚੋਂ ਨਿਕਲ ਗਈ ਸੀ। ਆਪਾਂ ਪਹਿਲਾਂ ਐਕਸਰੇ ਕਰਵਾਇਆ। ਐਕਸਰੇ ਤੋਂ ਬਾਅਦ ਇਹਨੂੰ ਇਹ ਦੱਸਿਆ ਗਿਆ ਕਿ ਇਹਦਾ ਮਾਸ ਸਾਰਾ ਪੱਟ ਰਿਹਾ, ਪਰ ਤੋਂ ਅੱਗੇ ਦਾ ਟਰੀਟਮੈਂਟ ਜੋ ਵੀ ਕਰਾਉਣਾ ਹੈਗਾ ਵਾ, ਉਹ ਆਪਾਂ ਇਹਨੂੰ ਸਕੈਨ ਸਕੂਨ ਵਗੈਰਾ ਕੀਤੀ। ਹਾਲਾਂਕਿ ਉਹਦੇ ਬਾਰੇ ਕੋਈ ਘਰਦਿਆਂ ਨੇ ਦੱਸਿਆ ਨਹੀਂ ਕਿ ਕਰਵਾਉਣਾ ਨਹੀਂ ਕਰਵਾਉਣਾ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਇਹਦੇ ਚਾਚੇ ਦਾ ਮੁੰਡਾ ਆਇਆ, ਉਹਦਾ ਨਾਮ ਹੈਗਾ ਹਰਦਿਆਲ ਸਿੰਘ ਸਨ of Satnam Singh. ਉਹਦੇ ਖੱਬੇ ਗੋਡੇ ਤੇ ਗੋਲੀ ਵੱਜੀ ਦੀ ਹੈ। ਉਹਦੇ ਗੋਡੇ ਵਿੱਚ ਐਕਸਰੇ ਕਰਾਇਆ ਵਾ, ਉਹਦੇ ਗੋਡੇ ਵਿੱਚ ਗੋਲੀ ਦਾ ਛਰ੍ਹਾ ਹੈਗਾ ਵਾ, ਜੋ ਕਿ ਜ਼ਿਆਦਾ ਸੀਰੀਅਸ ਹੈ। ਉਹਨਾਂ ਨੇ ਵੀ ਅੱਗੋਂ ਸਕੈਨ ਵੱਲੋਂ ਕਿਹਾ ਗਿਆ ਵਾ, ਕਿਹਾ ਗਿਆ ਜਲਦੀ ਤੋਂ ਜਲਦੀ ਸਾਨੂੰ ਦੱਸੋ ਤਾਂ ਕਿ ਆਪਣਾ ਸਕੈਨ ਕਰਾ ਕੇ ਟਰੀਟਮੈਂਟ ਕਰਾਈਏ, ਕੋਈ ਹੋਰ ਇਨਫੈਕਸ਼ਨ ਨਾ ਫੈਲੇ। ਪਰ ਉਹਨਾਂ ਵੱਲੋਂ ਵੀ ਹਜੇ ਤੱਕ ਕੋਈ ਮਤਲਬ ਜਵਾਬ ਨਹੀਂ ਦਿੱਤਾ ਗਿਆ। ਕੀ ਸਥਿਤੀ ਕੌਣ? ਫਿਲਹਾਲ ਤੇ ਦੋਵੇਂ ਠੀਕ ਹੈ, ਬਟ ਆਉਣ ਵਾਲਾ ਟਾਈਮ ਇਹਨਾਂ ਵਾਸਤੇ ਸੀਰੀਅਸ ਵੀ ਹੋ ਸਕਦਾ ਹੈਗਾ, ਕਿਉਂਕਿ ਇਨਫੈਕਸ਼ਨ ਆ, ਉਹ ਕਦੀ ਵੀ ਫੈਲ ਸਕਦੀ ਹੈ। ਜਦੋਂ ਜਲਦੀ ਹੱਲ ਨਾ ਕੀਤਾ ਗਿਆ ਤਾਂ ਫਿਰ ਸੀਰੀਅਸ ਵੀ ਹੋ ਸਕਦਾ ਹੈ।